ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਵੇਂਗੇ। ਪਹੁੰਚ ਗਏ ਆਪਾਂ ਖੇਤ ਆਪਣਾ ਟਰੈਕਟਰ ਟਰਾਲੀ ਲੈ ਕੇ। ਮੱਕੀ ਵੱਢेंगे ਬਾਈ, ਕੰਪੈਨ ਆ ਰਹੀ ਹੈ ਆਪਣੇ ਵਾ। ਪੱਕੀ ਪੱਕ ਗਈ ਆਪਣੀ ਐਨ ਕੁੱਕੜੀਆਂ। ਲਾਣ ਵੀ ਐਨ ਸੁੱਕ ਗਿਆ ਪੂਰਾ। ਦੇਖੋ ਕਿਆ ਰਹਾ ਕਿਵੇਂ ਘੁਰਨ ਲੱਗੀ। ਆ ਰਹੀ ਹੈ ਬਾਈ ਕੰਪੈਨ, ਕਟਰ ਲੱਗਿਆ ਵਾ ਉਹਨੂੰ। ਪ੍ਰੀਤ ਦਾ ਮਲਕੀਤ ਮਸ਼ੀਨ ਹੈ, ਚੰਗੀ ਫੋਰ ਵੀਲ ਮਸ਼ੀਨ ਹੈ ਬਾਈ। ਦੇਖੋ ਕਿੰਨਾ ਕੁ ਟਾਈਮ ਲਾਵਾ ਵੱਢਣੇ ਮੈਂ, ਕਿਵੇਂ ਰਹਾ। ਬਣੇ ਰਹੋ ਜੀ ਅੱਜ ਕੀ ਵੀਡੀਓ ਗੱਲ ਆਪਣੀ ਗੱਲ ਦਿਖਾਵਾਂ ਤੁਹਾਨੂੰ। ਕਰਦੀ ਬਾਈ ਚੱਲਦੀ, ਬਾਬੇ ਦਾ ਨਾਂ ਲੈ ਕੇ, ਬਾਬੇ ਪੀਰ ਬਾਦੇ। ਹਵਾ ਬਹੁਤ ਚੱਲ ਰਹੀ ਹੈ ਅੱਜ। ਕੱਢਦਾ ਬਾਈ ਪਹਿਲਾ ਟੈਂਕ। ਬੰਦੇ ਚੱਕ ਰਹੇ ਆ ਮਾਲ ਜਿਹੜਾ ਕੋਈ ਤਲੇ ਗਿਰ ਜਾ। ਲਾਣ ਘੱਟ ਹੈ, ਲਾਣ ਘੱਟ ਕਰਕੇ ਛੱਲੀਆਂ ਤਲੇ ਗਿਰਾਂ। ਮੱਕੀ ਹੌਲੀ ਰਹਿ ਗਈ ਥੋੜੀ ਜਿਹੀ ਇਸ ਵਾਰ, ਲਾਣ ਘੱਟ ਕਰਿਆ ਮੱਕੀ ਨੇ। ਲਿਓ ਜੀ, ਉਹ ਘੇਰਾ ਵੱਢਿਆ ਗਿਆ ਉੱਪਰਲਾ, ਫਿਰ ਇਸ ਘੇਰੇ ਮੈਂ ਪਾ ਲਿਆ ਬਾਈ ਨੇ ਸਪਰੇ ਦਾ ਘੇਰਾ। ਪਹਿਲਾ ਟੈਂਕ ਕੱਢਤਾ ਇੱਧਰ ਦੇ। ਭਰ ਗਈ ਬਾਈ ਟਰਾਲੀ ਇਹ। ਬਾਬੇ ਦੀ ਕਿਰਪਾ ਕਹਿ ਲਓ, ਸ਼ੁਕਰ ਹੈ ਮਹਾਰਾਜ ਦਾ। ਲਿਓ ਜੀ, ਨਿਬੜ ਚੱਲਿਆ, ਬਸ ਇਹ ਰਹਿ ਗਿਆ ਥੋੜਾ ਜਿਹਾ। ਪਰਮਾਤਮਾ ਦੀ ਕਿਰਪਾ ਗੱਲ, ਸੁੱਖ ਸਾਂਦ ਗਈ। ਦਾਣੇ ਵਧੇਂਗੇ ਆਪਣੇ ਇਸ ਟਰਾਲੀ ਦੇ ਕੁਛ, ਉਹ ਪਾਏਂਗੇ ਆਪਾਂ ਛੋਟੀ ਮਾਮਾ ਡੱਬੇ ਮਾ। ਕਰ ਲਿਆ ਸਾਫ ਆਪਾਂ ਨੇ, ਮਿੱਟੀ ਮੁੱਟੀ ਜੀ ਲੱਗੀ ਵੀ ਦੀ ਉਮਾ ਸਾਫ ਹੋ ਗਿਆ। ਉਮਾ ਪਾ ਲੈਂਗੇ ਜਿਹੜੇ ਕੋਈ ਦਾਣੇ ਬਚੇਂਗੇ। ਬਹੁਤ ਵਧੀਆ ਸਫਾਈ ਦਾ ਕੰਮ ਹੈ ਬਾਈਆਂ ਦਾ ਬਾਈ। ਉਹ ਛੱਲੀਆਂ ਗਿਰਾਂ ਮਾੜੀ ਮੋਟੀ ਤਲੇ ਚੱਕਣੀ ਲਗਾ।
ਲੈ ਬਾਈ, ਮਿਲੋ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੈ ਜੀ?
ਹਾਂਜੀ, ਠੀਕ ਠਾਕ।
ਕਿਹੜਾ ਪਿੰਡ ਹੈ ਬਾਈ ਆਪਣਾ?
ਪਿੰਡ ਆਪਣਾ ਭੱਲ ਮਾਜਰਾ ਵੀਰੇ।
ਠੀਕ ਹੈ। ਕਿੰਨੇ ਕਿਲੋਮੀਟਰ ਆਏ ਬਾਈ ਮੱਕੀ ਵੱਢਣ?
ਮੱਕੀ ਵੱਢਣ ਦੇਖ ਲਓ ਤੁਸੀਂ, ਆ ਗਏ ਹੋਣਾ ਸੱਠ ਕਿਲੋਮੀਟਰ।
ਸੱਠ ਸੱਠ ਤਾਂ ਨਹੀਂ ਹੋਣਾ ਫਿਰ।
ਹੂੰ, ਹੈਗਾ ਇੰਨਾ।
ਹਾਂ, ਦੇਖ ਲਿਓ ਬਾਈ, ਇੰਨੀ ਦੂਰ ਆਏ ਆ ਬਾਈ। ਬਾਈ ਮਿਹਨਤ ਕਰ ਰਹੇ ਆ, ਵਧੀਆ ਕੰਮਕਾਰ ਹੈ ਬਾਈ। ਬਾਈਆਂ ਨੇ ਐਨ ਸਫਾਈ ਦਾ ਕੰਮ ਕਰਿਆ ਬਾਈਆਂ ਨੇ ਆਪਣੇ ਵਾ। ਕਿਸੇ ਨੇ ਬਾਈ ਮੱਕੀ ਵਢਾਣੀ ਹੋਵੇ, ਆਪਣਾ ਦਾਣੇ ਦੂਣੇ ਪੂਰੇ ਵਧੀਆ ਆਏ ਨਾ।
ਦਾਣੇ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ ਵੀਰੇ ਅਠਾਨਵੇਂ ਇੱਕ ਸੌ ਪੰਜਾਹ ਪੱਚੀ ਪੰਜ ਸੌ ਤੇਰਾਂ।
ਅਠਾਨਵੇਂ ਇੱਕ ਸੌ ਪੰਜਾਹ ਪੱਚੀ ਪੰਜ ਸੌ ਤੇਰਾਂ ਨੰਬਰ ਹੈ ਬਾਈ ਦਾ। ਬਾਈ ਕੰਟੈਕਟ ਕਰ ਸਕਾਂ, ਪਟਿਆਲੇ ਜ਼ਿਲ੍ਹੇ ਮਾ, ਫਤਿਹਗੜ੍ਹ ਜ਼ਿਲ੍ਹੇ ਮਾ ਕਿਤੇ ਵੀ ਵਢਵਾ ਸਕਾਂ ਬਾਈਆਂ। ਬਾਈ ਕਈ ਮਸ਼ੀਨਾਂ ਚੱਲ ਰਹੀਆਂ, ਗਈ ਮਸ਼ੀਨ ਆਪਣਾ ਨਿਬੜ ਗਿਆ। ਠੀਕ ਹੈ ਫੋਰਮੈਨ, ਧੰਨਵਾਦ ਬਾਈ। ਲੈ ਵੀ ਮਿੱਤਰੋ, ਟਰਾਲੀ ਲਾਤੀ ਦੀ ਘਰੇ ਆਪਾਂ ਨੇ ਮੱਕੀ ਵਾਲੀ। ਮੱਕੀ ਕੰਮਕਾਰ ਕਰੇ ਲੋਟ ਹੋਰ ਇੱਕ ਦੋ, ਉਹਦੇ ਬਾਅਦ ਹੀ ਆਪਾਂ ਨੇ ਛੇੜਿਆ ਟਰੈਕਟਰ, ਪਾਈ ਹੈਰੋਂ ਪਿੱਛੇ ਤਵੀਆਂ। ਆਪਾਂ ਚਲੇ ਮੱਕੀ ਵਾਲਾ ਵਾਹਣ ਬਾਣ ਆਪਣਾ, ਜਿੰਨਾ ਕੁ ਹੋਇਆ ਵੀ ਤਿਆਰ ਕਰਾਂਗੇ ਉਹਨੂੰ। ਤੇ ਸਵੇਰੇ ਜਾਣਾ ਆਪਾਂ ਨੇ ਮੰਡੀ ਮੱਕੀ ਲੈ ਕੇ। ਕੱਲ੍ਹ ਨੂੰ ਬਣੇ ਰਹੋ ਜੀ, ਦਿਖਾਵਾਂ ਤੁਹਾਨੂੰ ਕਿੰਨਾ ਵਜਨ ਹੋਇਆ ਹੈ, ਕਿਆ ਰੇਟ ਲੱਗੀ ਮੱਕੀ ਆਪਣੀ, ਸਾਰਾ ਕੁਝ ਕੱਲ ਕੀ ਵੀਡੀਓ ਮਾ। ਹੁਣ ਚੱਲਦੇ ਆਪਾਂ, ਜੋੜਦੇ ਆ ਟਰੈਕਟਰ। ਪਹੁੰਚ ਗਏ ਬਾਈ ਖੇਤ ਆਪਾਂ, ਟਰੈਕਟਰ ਜੋੜਦੇ ਆਪਾਂ ਨੇ। ਤਵੀਆਂ ਖੋਲੀ ਵੀਆਂ ਚੱਕੀਆਂ ਇਹਨੂੰ। ਦੇਖੋ ਦੋਹਰਵਾ ਲੋਟ ਆਵਾ ਕਿ ਤੀਰਮਾ ਲੋਟ ਆਵਾ ਖੇਤ। ਵਧੀਆ ਪਹਾੜ ਬਣ ਰਿਹਾ ਬਾਈ ਐਨ ਲੱਗਦਾ, ਮਤਲਬ ਤੀਰਮਾ ਐਨ ਬਣ ਜਾਏਗਾ। ਹੁਣ ਜਿੱਥੇ ਨੂੰ ਲਾ ਲੇ ਮੋੜਾ ਮੋੜਾ ਵਾ ਪਾਏ ਤੇ ਆਪਣੇ ਗੇੜੇ ਪਹਿਲਾਂ ਤੇ ਤੀਰ ਗੇੜਾ ਹੋ ਜਾ, ਉੱਥੇ ਐਨ ਰਲ ਗਏ ਇਸ ਤਰ੍ਹਾਂ ਸਿਰੇ। ਇਹ ਪਹਾੜ ਹੋ ਰਿਹਾ ਲਾ ਲਿਓ। ਇਹ ਦੇਖੋ ਮੋੜਾਂ ਵਾ ਐਨ ਬਣ ਗਿਆ ਇਸ ਤਰ੍ਹਾਂ ਲਗਾ ਬਈ ਤੇ ਹੀਰ ਕਰਕੇ ਲੋਟ ਆ ਜੇ ਅੱਗੇ। ਬਾਕੀ ਬਾਈ ਮਸ਼ੀਨ ਵਾਲਾ ਆਪਾਂ ਨੂੰ ਕਰਦਾ ਬਈ ਅੱਗ ਲਾ ਦਿਓ ਇੰਮਾ ਦੋ ਦਿਨ ਬਾਅਦ। ਮੈਂ ਕਿਹਾ ਵੀ ਚਲੋ ਕਬਾੜ ਕਬੂੜ ਰਲ ਜੇਗਾ ਵਿੱਚ, ਨਾਲੇ ਬਾਈ ਜੇ ਮੀਂਹ ਮੂੰਹ ਪੈ ਗਿਆ ਫਿਰ ਔਖਾ ਹੁੰਦਾ, ਆਪਾਂ ਤਵੀਆਂ ਤਾਂ ਮਾਰ ਰਹੇ ਆ। ਕਬਾੜ ਸੁੱਕ ਸੱਕ ਲੇਗਾ ਕੋਈ ਜਿਹੜਾ ਵਿੱਚ ਖੱਬਲ ਖੁੱਬਲ ਹੈ ਹੋਰ ਚੀਜ਼ਾਂ। ਕੰਬਾਈਨ ਵਾਲਾ ਤਾਂ ਕਰਦਾ ਵਿਚਾਰਾ, ਕਹਿੰਦਾ ਬਾਈ ਅੱਗ ਲੱਗ ਜਾਏਗੀ, ਦੋ ਦਿਨ ਨਾ ਛੇੜੇ ਉਹਨੂੰ, ਦੋ ਦਿਨਾਂ ਬਾਅਦ ਅੱਗ ਲਾ ਦੇ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਮਿਲਾਂ ਕੱਲ ਨੂੰ ਨਵੀਂ ਵੀਡੀਓ ਮਾ। ਬਣੇ ਰਹੇ ਕਰੋ ਬਾਈ ਆਪਣੇ ਚੈਨਲ ਗੱਲ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ।